ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਪੀਜ਼ਾ ਰੈਸਿਪੀ। ਜਿਹੜੇ ਪੀਜ਼ੇ ਦਾ ਬੇਸ ਆ, ਉਹ ਵੀ ਅਸੀਂ ਖੁਦ ਹੀ ਤਿਆਰ ਕੀਤਾ ਹੈ ਘਰ ਵਿੱਚ, ਕਿਉਂਕਿ ਮਾਰਕੀਟ 'ਚ ਜਿਹੜਾ ਪੀਜ਼ਾ ਬੇਸ ਆ, ਕਿਸੇ ਟਾਈਮ ਐਕਸਪਾਇਰੀ ਵੀ ਮਿਲ ਜਾਂਦਾ ਵਾ ਅਤੇ ਉਹਦਾ ਉਹ ਟੇਸਟ ਨਹੀਂ ਆਉਂਦਾ। ਅਤੇ ਅਸੀਂ ਪੀਜ਼ਾ ਬੇਸ ਜਿਹੜਾ ਬਿਲਕੁਲ ਫਰੈਸ਼ ਘਰ ਵਿੱਚ ਹੀ ਤਿਆਰ ਕਰਾਂਗੇ ਅਤੇ ਨਾਲ ਦੇ ਨਾਲ ਜਿਹੜਾ ਫੁੱਲ ਲੋਡਿਡ ਚੀਜ਼ ਪੀਜ਼ਾ ਵਾ, ਉਹ ਵੀ ਤੁਹਾਨੂੰ ਮੈਂ ਬਣਾਉਣਾ ਦੱਸਾਂਗੀ ਅੱਜ। ਅਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਅਤੇ ਬੇਸ ਬਣਾਉਣਾ ਤਾਂ ਬਹੁਤ ਹੀ ਈਜ਼ੀ ਆ। ਮੈਂ ਵੀ ਇਹ ਫਸਟ ਟਾਈਮ ਟਰਾਈ ਕੀਤਾ ਸੀ ਅਤੇ ਬੇਸ ਬਹੁਤ ਜ਼ਿਆਦਾ ਵਧੀਆ ਬਣਿਆ ਵਾ। ਅਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਕੋਈ ਵੀ ਬਰਤਨ ਵਿੱਚ ਇੱਕ ਕਟੋਰੀ ਮੈਦਾ, ਠੀਕ ਆ। ਤੁਸੀਂ ਜਿੰਨੀ ਕੁਆਂਟਿਟੀ ਵਿੱਚ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਕਿ ਤੁਸੀਂ ਇਹ ਤੁਹਾਡੇ 'ਤੇ ਡਿਪੈਂਡ ਆ ਕਿ ਤੁਸੀਂ ਕਿੰਨੇ ਬੇਸ ਤਿਆਰ ਕਰਨੇ ਆ। ਮੈਂ ਜਿਹੜਾ ਇਹ ਪੀਜ਼ਾ ਤਿਆਰ ਕਰੂੰਗੀ, ਲਾਰਜ ਸਾਈਜ਼ ਦਾ ਤਿਆਰ ਕਰਨਾ ਵਾ, ਇਸ ਕਰਕੇ ਮੈਂ ਇਹਦੇ ਵਿੱਚ ਜਿਹੜਾ ਇੱਕ ਕੌਲੀ ਮੈਦਾ ਐਡ ਕੀਤਾ ਵਾ। ਤੁਸੀਂ ਚਾਹੋ ਦੋ ਪੀਜ਼ੇ ਬਣਾਉਣੇ, ਉਸ ਹਿਸਾਬ ਨਾਲ ਤੁਸੀਂ ਉਨੀ ਕੁਆਂਟਿਟੀ ਵਿੱਚ ਮੈਦਾ ਲੈ ਸਕਦੇ ਹੋ। ਇਹਦੇ ਵਿੱਚ ਮੈਂ ਐਡ ਕੀਤੀ ਹੈ ਚੀਨੀ, ਇੱਕ ਚਮਚ ਤੋਂ ਵੀ ਘੱਟ। ਅਤੇ ਹੁਣ ਇਹਦੇ ਵਿੱਚ ਮੈਂ ਸੈਂਟਰ 'ਚ ਹੀ ਐਡ ਕਰਨ ਲੱਗੀ ਹਾਂ ਬੇਕਿੰਗ ਪਾਊਡਰ, ਅੱਧੇ ਚਮਚ ਤੋਂ ਘੱਟ ਹੈ। ਅਤੇ ਇੱਧਰ ਅਸੀਂ ਈਸਟ ਲਈ ਆ, ਇੱਕ ਚਮਚ ਤੋਂ ਘੱਟ ਆ। ਅਤੇ ਇਹਨੂੰ ਐਕਟੀਵੇਟ ਕਰਨ ਲਈ ਅਸੀਂ ਇਹਦੇ ਵਿੱਚ ਪਾਵਾਂਗੇ ਇੱਕਦਮ ਹੋਟ ਵਾਟਰ, ਯਾਨੀ ਗਰਮ ਕੀਤਾ ਪਾਣੀ। ਅਤੇ ਹੀ ਜਿਹੜੀ ਈਸਟ ਆ, ਉਹਦਾ ਐਕਟੀਵੇਟ ਹੋਣ ਦਾ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਪਤਾ ਚੱਲਦਾ ਵਾ। ਉਹਦੇ ਉੱਤੇ ਬੱਬਲਸ ਬਣ ਜਾਂਦੇ ਆ ਨਿੱਕੇ ਨਿੱਕੇ। ਅਤੇ ਇਹ ਜਿਹੜੀ ਸਾਡੀ ਈਸਟ ਸੀ, ਇੱਕਦਮ ਜਲਦੀ ਹੀ ਮੈਲਟ ਹੋ ਗਈ ਸੀ ਪਾਣੀ ਦੇ ਵਿੱਚ। ਅਤੇ ਮੈਂ ਇਹਨੂੰ ਸੈਂਟਰ 'ਚ ਇੱਦਾਂ ਹੀ ਐਡ ਕਰ ਦਿੰਦੀ ਹਾਂ ਮੈਦੇ ਦੇ ਵਿੱਚ। ਅਤੇ ਹੁਣ ਅਸੀਂ ਕਰਾਂਗੇ ਦਹੀਂ ਨੂੰ ਐਡ। ਦਹੀਂ ਮੈਂ ਇੱਥੇ ਇੱਕ ਚਮਚ ਲਿਆ ਵਾ। ਦਹੀਂ ਖੱਟਾ ਨਾ ਹੀ ਹੋਵੇ ਤੇ ਠੀਕ ਆ, ਨੋਰਮਲ ਜਿਹਾ ਹੀ ਹੋਵੇ। ਅਤੇ ਹੁਣ ਅਸੀਂ ਜਿਹੜਾ ਡੋ ਲਗਾਉਂਦੇ ਹਾਂ, ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤਾਂ ਕਿ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਆਪਸ ਵਿੱਚ ਐਕਟੀਵੇਟ ਹੋ ਜਾਣ। ਅਤੇ ਡੋ ਲਗਾਉਣ ਲਈ ਅਸੀਂ ਜਿਹੜੇ ਹੈਂਡ ਵਾਸ਼ ਚੰਗੀ ਤਰ੍ਹਾਂ ਪਹਿਲਾਂ ਹੀ ਬੇਸ ਬਣਾਉਣ ਤੋਂ ਪਹਿਲਾਂ ਹੀ ਅਸੀਂ ਕਰ ਲਏ ਸੀ। ਅਤੇ ਹੁਣ ਅਸੀਂ ਇਹਦਾ ਡੋ ਲਗਾਉਂਦੇ ਹਾਂ। ਪਹਿਲਾਂ ਆਪਸ ਵਿੱਚ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਿਓ।
ਤੇ ਡੋ ਲਗਾਉਣ ਵਾਸਤੇ ਅਸੀਂ ਪਾਣੀ ਲਵਾਂਗੇ। ਇੱਧਰ ਜਿਹੜਾ ਪਾਣੀ ਦਾ ਕਲਰ ਨੋਰਮਲ ਪਾਣੀ ਹੀ ਲਿਆ ਵਾ, ਕਲਰ ਇਸ ਕਰਕੇ ਚੇਂਜ ਆ ਕਿਉਂਕਿ ਉਹ ਮੈਂ ਈਸਟ ਵਾਲੀ ਕੌਲੀ ਵਿੱਚ ਹੀ ਪਾਣੀ ਐਡ ਕੀਤਾ ਵਾ। ਤੇ ਜਿੰਨੇ ਕੁ ਪਾਣੀ ਦੀ ਤੁਹਾਨੂੰ ਲੋੜ ਆ, ਉਸੇ ਪਾਣੀ ਦੇ ਹਿਸਾਬ ਨਾਲ ਤੁਸੀਂ ਆਪਣਾ ਡੋ ਲਗਾ ਲਿਓ, ਕਿਉਂਕਿ ਮੇਰਾ ਡੋ ਥੋੜ੍ਹਾ ਜਿਹਾ ਪਤਲਾ ਹੋ ਗਿਆ ਸੀ, ਪਰ ਮੈਨੂੰ ਇਸ ਤਰ੍ਹਾਂ ਹੀ ਸੈੱਟ ਕੀਤਾ, ਇਹਦੇ ਵਿੱਚ ਕੋਈ ਵੀ ਮੈਦਾ ਦੁਬਾਰਾ ਤੋਂ ਐਡ ਨਹੀਂ ਕੀਤਾ। ਆਹ ਦੇਖੋ, ਕਾਫੀ ਜਿਹੜਾ ਚਿਕਨਾ ਹੋ ਗਿਆ ਵਾ ਸਾਡਾ ਡੋ। ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਸਲਣਾ ਵਾ ਹਥੇਲੀ ਨਾਲ ਜਾਂ ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਸਲੋ, ਤਾਂ ਕਿ ਇਹ ਇੱਕਦਮ ਜਿਹੜਾ ਡੋ ਹੈ ਇਹਦੀ ਚਿਕਨਾਹਟ ਖਤਮ ਹੋ ਕੇ ਤੇ ਇੱਕਦਮ ਸੋਫਟ ਜਿਹੜਾ ਵਾ ਹੋ ਜੇ, ਯਾਨੀ ਸੋਫਟ ਫੋਮ 'ਚ ਆ ਜੇ ਇੱਕਦਮ। ਤੇ ਜਿਹੜਾ ਡੋ ਪਤਲਾ ਹੋਣ ਕਰਕੇ ਜਿਹੜਾ ਕਾਫੀ ਮੈਨੂੰ ਟਾਈਮ ਲੱਗ ਗਿਆ। ਤੇ ਇਹਦੇ ਵਿੱਚ ਮੈਂ ਮੈਦਾ ਤੁਹਾਨੂੰ ਦੁਬਾਰਾ ਦੱਸਦੀ ਪਈ ਹਾਂ, ਕੋਈ ਐਡ ਨਹੀਂ ਕੀਤਾ, ਇਸੇ ਡੋ ਨੂੰ ਮੈਂ ਦੁਬਾਰਾ ਤੋਂ ਸੈੱਟ ਕੀਤਾ ਵਾ। ਚੰਗੀ ਤਰ੍ਹਾਂ ਸਟ੍ਰੈਚ ਕਰ ਲਿਆ ਵਾ, ਦੇਖੋ ਸੋਫਟ ਹੋ ਗਿਆ ਵਾ, ਉਹਨੇ ਪਲੇਟ ਨੂੰ ਡੋ ਨੇ ਛੱਡ ਦਿੱਤਾ ਵਾ। ਇਹਨੂੰ ਇੱਕਦਮ ਸਮੂਥ ਕਰਨਾ ਸੀ। ਟਾਈਮ ਤੁਹਾਡਾ ਪੰਜ ਸੱਤ ਮਿੰਟ ਜ਼ਰੂਰ ਲੱਗਣਗੇ। ਤੇ ਡੋ ਨੂੰ ਇੱਕਦਮ ਅਸੀਂ ਸਮੂਥ ਫੋਮ ਵਿੱਚ ਲੈ ਕੇ ਆਉਣਾ ਵਾ। ਜਿਹੜਾ ਇਹ ਬਰਤਨ ਦੇ ਨਾਲ ਚਿਪਕਣੋਂ ਜਿਹੜਾ ਘੱਟ ਹੋ ਗਿਆ ਵਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਸਲਣਾ ਵਾ। ਤੇ ਆਪਣੇ ਆਪ ਹੀ ਨੇ ਇਹ ਆਪ ਇਕੱਠਾ ਹੋਣਾ ਸ਼ੁਰੂ ਹੋ ਜਾਣਾ ਵਾ ਡੋ ਨੇ। ਤੇ ਜਦੋਂ ਤੁਹਾਡਾ ਡੋ ਇੱਕਦਮ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ ਨਾ, ਤੇ ਸਮਝ ਲਓ ਤੁਹਾਡਾ ਡੋ ਇੱਕਦਮ ਤਿਆਰ ਆ। ਤੇ ਇਹਨੂੰ ਡੋ ਨੂੰ ਹੁਣ ਮੈਂ ਥੋੜ੍ਹਾ ਜਿਹਾ ਲਗਾਉਂਗੀ ਘਿਓ, ਤਾਂ ਕਿ ਇੱਕਦਮ ਸਮੂਥ ਹੋ ਜੇ, ਚਿਕਨਾ ਜਿਹਾ ਹੋ ਜੇ। ਤੇ ਇਹਨੂੰ ਅਸੀਂ ਇਕੱਠਾ ਕਰ ਲੈਂਦੇ ਹਾਂ ਸੈਂਟਰ ਦੇ ਵਿੱਚ। ਜਿਹੜਾ ਬੇਸ ਤੁਸੀਂ ਘਰ ਤਿਆਰ ਕਰੋਗੇ ਨਾ, ਉਹਦਾ ਜਿਹੜਾ ਪੀਜ਼ਾ ਵਾ ਬਹੁਤ ਵਧੀਆ ਬਣਦਾ ਵਾ। ਤੇ ਚਲੋ ਜੀ, ਇੱਧਰ ਸਾਡਾ ਡੋ ਤਿਆਰ ਹੋ ਗਿਆ ਵਾ। ਤੇ ਇਹਨੂੰ ਅਸੀਂ ਸੈੱਟ ਹੋਣ ਲਈ ਰੱਖ ਦਾਂਗੇ। ਪੰਦਰਾਂ ਵੀਹ ਮਿੰਟ ਤੋਂ ਲੈ ਕੇ ਤੁਸੀਂ ਚਾਲੀ ਮਿੰਟ ਤੱਕ ਰੱਖ ਸਕਦੇ ਹੋ। ਤੇ ਚਲੋ ਜੀ, ਇੱਧਰ ਡੋ ਨੂੰ ਅਸੀਂ ਕਵਰ ਕਰਕੇ ਸਾਈਡ ਤੇ ਰੱਖ ਦਿੰਨੇ ਆ ਤੇ ਦੂਸਰੇ ਬੰਨੇ ਕਰਦੇ ਹਾਂ ਅਸੀਂ ਆਪਣੀ ਵੈਜਿਸ ਦੀ ਤਿਆਰੀ, ਜਿਹੜਾ ਅਸੀਂ ਬੇਸ ਦੀ ਤਿਆਰੀ ਕਰ ਲਈ ਆ।
ਚਲੋ, ਇਹਦੀ ਟੋਪਿੰਗ ਵਾਸਤੇ ਅਸੀਂ ਜਿਹੜੇ ਵੈਜੀਟੇਬਲ ਲਏ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਜਿਹੜਾ ਪਨੀਰ ਆ ਸੌ ਗ੍ਰਾਮ ਆ, ਇਹ ਪਨੀਰ ਮੈਂ ਘਰ ਖੁਦ ਹੀ ਤਿਆਰ ਕੀਤਾ ਵਾ ਫਰੈਸ਼ ਦੁੱਧ ਤੋਂ। ਅਤੇ ਕੈਪਸੀਕਮ ਆ, ਇਹਨੂੰ ਡਾਈਸ 'ਚ ਅਸੀਂ ਕਟਿੰਗ ਕਰ ਲਿਆ ਵਾ। ਅਤੇ ਜਿਹੜਾ ਪਿਆਜ਼ ਆ, ਤੁਹਾਨੂੰ ਪਤਾ ਵਾ ਜਿਹੜੇ ਪਿਆਜ਼ ਦੀ ਇੱਕ ਨਾ ਇੱਕ ਪਰਤ ਜਿਹੜੀ ਜੁੜੀ ਹੁੰਦੀ ਆ, ਉਹਨੂੰ ਅਲੱਗ ਕਰ ਲਿਆ ਵਾ। ਇਸ ਤਰੀਕੇ ਨਾਲ ਅਸੀਂ ਕੀਤਾ ਪਿਆਜ਼ ਨੂੰ। ਅਤੇ ਮਸ਼ਰੂਮ ਆ ਅਤੇ ਫਲੀਆਂ ਵਾ। ਇੱਧਰ ਅਸੀਂ ਬੇਸ ਨੂੰ ਪੰਜ ਮਿੰਟ ਲਈ ਹੋਰ ਰੈਸਟ 'ਤੇ ਰੱਖਾਂਗੇ। ਅਤੇ ਹੁਣ ਅਸੀਂ ਵੈਜੀਟੇਬਲ ਜਿੰਨੀਆਂ ਵਾ ਉਹਨੂੰ ਫਰਾਈ ਕਰਾਂਗੇ। ਗੈਸ ਔਨ ਕਰ ਲਿਆ ਵਾ। ਅਤੇ ਤੁਸੀਂ ਜਿਹੜੀ ਵੈਜੀਟੇਬਲ ਜਦੋਂ ਵੀ ਫਰਾਈ ਕਰੋਗੇ, ਕੁੱਕ ਕਰੋਗੇ ਹਲਕਾ ਜਿਹਾ ਇਹਨਾਂ ਨੂੰ, ਤੁਸੀਂ ਕਿਸੇ ਵੀ ਆਇਲ ਵਿੱਚ ਵੀ ਕਰ ਸਕਦੇ ਹੋ, ਪਰ ਮੈਂ ਇੱਥੇ ਜਿਹੜਾ ਵਾ ਬਟਰ ਆ ਉਹਨੂੰ ਐਡ ਕੀਤਾ ਵਾ। ਅਤੇ ਬਟਰ ਇੱਥੇ ਥੋੜ੍ਹਾ ਮੈਨੂੰ ਜ਼ਿਆਦਾ ਲੱਗਾ ਵਾ ਅਤੇ ਅੱਧਾ ਬਟਰ ਮੈਂ ਇਹਦੇ ਵਿੱਚੋਂ ਕੱਢ ਲਿਆ ਵਾ ਅਤੇ ਬਾਕੀ ਬਟਰ ਨੂੰ ਚੰਗੀ ਤਰ੍ਹਾਂ ਵਿੱਚ ਗਰੀਸ ਕਰ ਲਿਆ ਵਾ। ਜਦੋਂ ਸਾਡਾ ਬਟਰ ਹਲਕਾ ਜਿਹਾ ਮੈਲਟ ਹੋ ਜਾਏਗਾ, ਉਸੇ ਟਾਈਮ ਅਸੀਂ ਇਹਨੂੰ ਜਲਣ ਨਹੀਂ ਦੇਣਾ, ਜਾਨੀ ਫਲੇਮ ਲੋ ਰੱਖਿਓ। ਅਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਪਿਆਜ਼ ਆ ਉਹਨੂੰ ਐਡ ਕਰਾਂਗੇ ਸਭ ਤੋਂ ਪਹਿਲਾਂ, ਕਿਉਂਕਿ ਸਾਡਾ ਬਟਰ ਜਿਹੜਾ ਮੈਲਟ ਹੋਣਾ ਸ਼ੁਰੂ ਹੋ ਗਿਆ ਹੋਇਆ ਵਾ। ਪਿਆਜ਼ ਨੂੰ ਅਸੀਂ ਹਲਕਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਨਹੀਂ। ਅਤੇ ਹੁਣ ਅਸੀਂ ਨਾਲ ਦੇ ਨਾਲ ਜਿਹੜੀ ਸ਼ਿਮਲਾ ਮਿਰਚ ਕਟਿੰਗ ਕੀਤੀ ਆ ਉਹਨੂੰ ਵੀ ਐਡ ਕਰ ਦਿੰਨੇ ਆ। ਜਿਹੜਾ ਅਸੀਂ ਇਹਦਾ ਡਾਈਸ ਦਾ ਸਾਈਜ਼ ਆ ਛੋਟਾ ਰੱਖਿਆ ਵਾ, ਜ਼ਿਆਦਾ ਵੱਡਾ ਨਹੀਂ ਰੱਖਿਆ। ਇਹਨੂੰ ਵੀ ਕੁੱਕ ਕਰਾਂਗੇ। ਫਲੇਮ ਬਿਲਕੁਲ ਤੁਸੀਂ ਲੋ ਹੀ ਰੱਖਿਓ, ਕਿਉਂਕਿ ਹਾਈ ਫਲੇਮ 'ਤੇ ਵੈਜੀਟੇਬਲ ਤੁਹਾਡੀਆਂ ਜਲ ਵੀ ਸਕਦੀਆਂ ਵਾ। ਇੱਕ ਮਿੰਟ ਲਈ ਅਸੀਂ ਕੁੱਕ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਸ਼ਰੂਮ। ਮਸ਼ਰੂਮ ਨੂੰ ਅਸੀਂ ਚੰਗੀ ਤਰ੍ਹਾਂ ਇੱਕ ਸਾਫ਼ ਪਾਣੀ ਵਿੱਚ ਮੇਕੀ ਕਰ ਲਿਆ ਸੀ, ਧੋ ਲਿਆ ਸੀ। ਅਤੇ ਜਿਹੜੀਆਂ ਬੀਨਸ ਆ ਉਹ ਵੀ ਐਡ ਕਰ ਦਿੰਦੇ ਆ। ਬੀਨਸ ਸਾਡੀਆਂ ਜਿਹੜੀਆਂ ਘਰ ਦੀਆਂ ਸੀ, ਇੱਕ ਦੋ ਲੱਗੀਆਂ ਸੀ, ਇਸ ਕਰਕੇ ਉਹ ਇੱਕਦਮ ਫਰੈਸ਼ ਆ, ਉਹ ਵੀ ਐਡ ਕਰ ਦਿੱਤੀਆਂ ਵਾ। ਹਲਕਾ ਜਿਹਾ ਪਿਆਜ਼ ਜਦੋਂ ਸਾਡਾ ਟਰਾਂਸਪੇਰੈਂਟ ਹੋ ਜਾਏਗਾ, ਯਾਨੀ ਸ਼ਿਮਲਾ ਮਿਰਚ ਵੀ ਥੋੜ੍ਹਾ ਜਿਹਾ ਕਲਰ ਚੇਂਜ ਕਰੇਗੀ, ਸਮਝ ਲਓ ਕਿ ਸਾਡੀ ਜਿਹੜੀ ਸਬਜ਼ੀ ਆ ਇੱਕਦਮ ਕੁੱਕ ਆ। ਅਤੇ ਹੁਣ ਇਹਦੇ ਵਿੱਚ ਅਸੀਂ ਇਹਨੂੰ ਇਸ ਤਰ੍ਹਾਂ ਹੀ ਦੋ ਮਿੰਟ ਲਈ ਰੱਖਾਂਗੇ ਪਹਿਲਾਂ। ਨਮਕ ਅਤੇ ਮਿਰਚੀ ਅਸੀਂ ਬਾਅਦ ਚੋਂ ਐਡ ਕਰਾਂਗੇ, ਜਦੋਂ ਅਸੀਂ ਫਲੇਮ ਨੂੰ ਬੰਦ ਕਰਾਂਗੇ। ਅਤੇ ਇੱਧਰ ਜਿਹੜਾ ਪਨੀਰ ਆ, ਇਹਨੂੰ ਕਰਦੇ ਹਾਂ ਕੋਟਿੰਗ, ਯਾਨੀ ਅਸੀਂ ਲੈ ਬਣਾਈ ਸੀ ਮਿਓਨੀਸ ਤੰਦੂਰੀ ਘਰ ਵਿੱਚ ਹੀ। ਹਲਕਾ ਜਿਹਾ ਬਲੈਕ ਪੈਪਰ ਅਤੇ ਹਲਕਾ ਜਿਹਾ ਨਮਕ ਅਸੀਂ ਦੋਨੋਂ ਚੀਜ਼ਾਂ ਨੂੰ ਐਡ ਕਰਤਾ ਵਾ ਪਨੀਰ ਦੇ ਉੱਪਰ। ਅਤੇ ਹੁਣ ਇਹਦੇ ਵਿੱਚ ਐਡ ਕਰਨ ਲੱਗੇ ਆ ਜਿਹੜੀ ਤੰਦੂਰੀ ਮਿਓਨੀਸ। ਇਹ ਮੈਂ ਘਰ ਹੀ ਬਣਾਈ ਸੀ। ਇਹ ਬਹੁਤ ਆਸਾਨੀ ਨਾਲ ਬਣ ਜਾਂਦੀ ਹੈ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਸਿੰਪਲ ਮਿਓਨੀ ਮਿਓਨੀਸ ਲੈ ਕੇ ਜਿਹੜੀ ਸਾਦੀ ਆ, ਉਹਦੇ ਨਾਲ ਇਹਨੂੰ ਤਿਆਰ ਕਰ ਸਕਦੇ ਹੋ। ਅਤੇ ਪਨੀਰ ਉੱਤੇ ਅਸੀਂ ਇਹਦੀ ਕੋਟਿੰਗ ਕਰਾਂਗੇ। ਇਹਦੇ ਨਾਲ ਜਿਹੜਾ ਪਨੀਰ ਦਾ ਫਲੇਵਰ ਆ, ਬਹੁਤ ਹੀ ਵਧੀਆ ਆਏਗਾ। ਪਨੀਰ ਸਾਡਾ ਚੰਗੀ ਤਰ੍ਹਾਂ ਕੋਟ ਹੋ ਗਿਆ ਆ ਵਾ ਮਿਓਨੀਸ ਨਾਲ, ਅਤੇ ਹੁਣ ਅਸੀਂ ਇਹਨੂੰ ਸਾਈਡ 'ਤੇ ਕਰ ਦਿੰਦੇ ਹਾਂ। ਇਹਨੂੰ ਵੀ ਇੱਦਾਂ ਹੀ ਸੈੱਟ ਹੋਣ ਲਈ ਰਹਿਣ ਦੇਵਾਂਗੇ ਅਤੇ ਇਹਨੂੰ ਅਸੀਂ ਇੱਕ ਛੋਟੇ ਬਰਤਨ ਵਿੱਚ ਕੱਢ ਦਿੰਦੇ ਹਾਂ ਤਾਂ ਕਿ ਇਹ ਚੰਗੀ ਤਰ੍ਹਾਂ ਜਿਹੜੀ ਇਹਦੀ ਕੋਟਿੰਗ ਆ ਸੈੱਟ ਹੋ ਜੇ। ਤੁਸੀਂ ਚਾਹੋ ਤਾਂ ਪਨੀਰ ਨੂੰ ਫਰਾਈ ਵੀ ਕਰ ਸਕਦੇ ਹੋ, ਪਰ ਪਨੀਰ ਨੂੰ ਤੁਹਾਨੂੰ ਪਤਾ ਪਨੀਰ ਬਹੁਤ ਡੈਲੀਕੇਟ ਹੁੰਦਾ ਵਾ, ਅਤੇ ਇਹ ਮੈਂ ਘਰ ਹੀ ਤਿਆਰ ਕੀਤਾ ਵਾ, ਇਸ ਕਰਕੇ ਇਹਦਾ ਟੁੱਟਣ ਦਾ ਜ਼ਿਆਦਾ ਸੀ ਚਾਂਸ, ਅਤੇ ਮੈਂ ਇਹਨੂੰ ਫਰਾਈ ਇਸੇ ਕਰਕੇ ਨਹੀਂ ਕੀਤਾ, ਸਿਰਫ ਇਹਨੂੰ ਤੰਦੂਰੀ ਮਿਓਨੀਸ ਵਿੱਚ ਕੋਟ ਹੀ ਕੀਤਾ ਵਾ। ਇੱਧਰ ਸਾਡੀ ਵੈਜੀਟੇਬਲ ਹੋ ਗਈਆਂ ਹੋਈਆਂ ਵਾ, ਅਤੇ ਹੁਣ ਇਹਦੇ ਵਿੱਚ ਅਸੀਂ ਜਿਹੜਾ ਹਲਕਾ ਜਿਹਾ ਨਮਕ ਅਤੇ ਬਲੈਕ ਪੈਪਰ ਆ ਜਿਹੜੀ ਉਹ ਐਡ ਕਰਾਂਗੇ ਦੋਨੋਂ ਚੀਜ਼ਾਂ, ਤਾਂ ਕਿ ਇਹਨਾਂ ਦਾ ਫਲੇਵਰ ਜਿਹੜਾ ਇੱਕਦਮ ਵਧੀਆ ਰਹੇ। ਅਤੇ ਗੈਸ ਕਰ ਦਿੰਦੇ ਹਾਂ ਅਸੀਂ ਔਫ। ਅਤੇ ਹੁਣ ਜਿਹੜੀ ਆ ਸਾਡੀ ਵੈਜੀਟੇਬਲ ਕਾਫੀ ਗਰਮ ਆ, ਇਹਨੂੰ ਠੰਡਾ ਹੋਣ ਲਈ ਅਸੀਂ ਪਲੇਟ ਵਿੱਚ ਕੱਢ ਦਿੰਦੇ ਹਾਂ। ਮੈਂ ਮਿਓਨੀਸ ਵਾਲੀ ਪਲੇਟ ਵਿੱਚ ਇਹਨਾਂ ਨੂੰ ਕੱਢ ਦਿੱਤਾ ਵਾ ਤਾਂ ਕਿ ਉਹਦਾ ਫਲੇਵਰ ਵੀ ਇਹਨਾਂ ਵਿੱਚ ਆ ਜਾਏ ਮਿਓਨੀਸ ਦਾ। ਅਤੇ ਸਾਈਡ 'ਤੇ ਇਹਨੂੰ ਰੱਖ ਦਿੰਦੇ ਹਾਂ ਅਤੇ ਉੱਧਰ ਕਰਦੇ ਹਾਂ ਅਸੀਂ ਜਿਹੜੀ ਬੇਸ ਦੀ ਤਿਆਰੀ। ਅਤੇ ਮੈਂ ਜਿਹੜਾ ਬੇਸ ਲੱਗੀ ਹਾਂ ਤਿਆਰ, ਇਹਨੂੰ ਥੋੜ੍ਹਾ ਜਿਹਾ ਡਸਟ ਕਰਾਂਗੀ। ਮੇਰੇ ਕੋਲ ਇਸ ਟਾਈਮ ਮਕਈ ਦਾ ਆਟਾ ਹੈਗਾ ਸੀ ਘਰ, ਉਹਦੇ ਨਾਲ ਡਸਟ ਕੀਤਾ ਵਾ, ਨੋਰਮਲ ਆਟਾ ਨਹੀਂ ਲਿਆ ਮੈਂ ਡਸਟ ਕਰਨ ਲਈ। ਅਤੇ ਇਹਨੂੰ ਮੈਂ ਸਲੈਬ ਉੱਤੇ ਪਹਿਲਾਂ ਕੱਢ ਲਿਆ ਵਾ ਅਤੇ ਆਟੇ ਨਾਲ ਥੋੜ੍ਹਾ ਜਿਹਾ ਡਸਟ ਕਰਕੇ ਫਿਰ ਇਹਨੂੰ ਅਸੀਂ ਪੇੜੇ ਦੀ ਫੋਮ ਵਿੱਚ ਲਵਾਂਗੇ।
ਅਤੇ ਹੁਣ ਅਸੀਂ ਇੱਥੇ ਬਣਾਉਣਾ ਵਾ ਲਾਰਜ ਪੀਜ਼ਾ, ਲਾਰਜ ਸਾਈਜ਼ ਦਾ ਪੀਜ਼ਾ ਬਣਾਵਾਂਗੇ। ਉਹਦੇ ਵਾਸਤੇ ਤੁਹਾਨੂੰ ਪਤਾ ਵਾ ਕਿ ਜਿਹੜਾ ਸਾਡਾ ਚਕਲਾ ਵਾ ਉਹ ਮੀਡੀਅਮ ਸਾਈਜ਼ ਦਾ ਹੁੰਦਾ ਵਾ। ਅਤੇ ਹੁਣ ਮੈਂ ਇੱਥੇ ਦੇਸੀ ਟ੍ਰਿਕ ਲੱਗੀ ਹਾਂ ਯੂਜ਼ ਕਰਨ। ਥਾਲੀ ਲੈ ਲਈ ਆ, ਉਹਨੂੰ ਅਸੀਂ ਉਲਟਾ ਕਰਕੇ ਅਤੇ ਉਹਦੇ ਉੱਤੇ ਜਿਹੜਾ ਬੇਸ ਆ ਉਹ ਮੈਂ ਤਿਆਰ ਕਰਾਂਗੀ, ਜਾਨੀ ਨੂੰ ਫੈਲਾਵਾਂਗੀ। ਅਤੇ ਬੇਸ ਦੀ ਤੁਸੀਂ ਜਿਹੜੀ ਥਿਕਨੈਸ ਆ ਨਾ, ਪਰਾਂਠੇ ਜਿੰਨੀ ਰੱਖਿਓ, ਤਾਂ ਕਿ ਜਿਹੜਾ ਸਾਡਾ ਬੇਸ ਆ ਚੰਗੀ ਤਰ੍ਹਾਂ ਅੰਦਰੋਂ ਕੁੱਕ ਹੋ ਜੇ, ਕਿਉਂਕਿ ਇਹ ਕਾਫੀ ਫਲਫੀ ਈਸਟ ਦਾ ਯੂਜ਼ ਕੀਤਾ ਵਾ, ਇਸ ਕਰਕੇ ਫਲਫੀ ਵੀ ਹੋ ਸਕਦਾ ਵਾ, ਪਰ ਅਸੀਂ ਇਹਦੇ ਵਿੱਚ ਹੋਲ ਕਰਾਂਗੇ ਨਿੱਕੇ ਨਿੱਕੇ। ਅਤੇ ਇਹਨੂੰ ਚੰਗੀ ਤਰ੍ਹਾਂ ਤੁਹਾਨੂੰ ਪਤਾ ਵਾ, ਇਹਨੂੰ ਅਸੀਂ ਜਿੰਨਾ ਮਰਜ਼ੀ ਸਟਰੈਚ ਕਰਾਂਗੇ ਤਾਂ ਇਹ ਹੋਈ ਜਾਏਗਾ। ਅਤੇ ਇੱਧਰ ਮੈਂ ਵੇਲਣ ਨਾਲ ਵੀ ਕੀਤਾ ਸੀ, ਪਰ ਮੇਰੇ ਕੋਲ ਵੇਲਣ ਨਾਲ ਸੈੱਟ ਨਹੀਂ ਆਇਆ, ਇਸ ਕਰਕੇ ਮੈਂ ਹੱਥਾਂ ਨਾਲ ਹੀ ਇਹਨੂੰ ਮੈਂ ਕੀ ਕੀਤਾ ਵਾ ਸੈੱਟ। ਇਹਦੇ ਬੇਸ ਨੂੰ ਕਾਫੀ ਵੱਡਾ ਅਸੀਂ ਕਰਨਾ ਸੀ। ਅਤੇ ਇਹਨੂੰ ਹੱਥਾਂ ਨਾਲ ਹੀ ਅਸੀਂ ਪ੍ਰੈਸ ਕਰਕੇ ਅਤੇ ਇਹਦਾ ਬੇਸ ਜਿਹੜਾ ਅਸੀਂ ਸਾਰੀ ਸਾਈਡ ਤੋਂ ਇੱਕੋ ਜਿਹਾ ਕਰ ਲਿਆ ਵਾ। ਅਤੇ ਹੁਣ ਇੱਥੇ ਪ੍ਰੋਬਲਮ ਇਹ ਆਉਣੀ ਸੀ ਕਿ ਜੇ ਮੈਂ ਇਹਦੇ ਉੱਤੇ ਟੋਪਿੰਗ ਸਾਰੀ ਐਡ ਕਰਦੀ ਹਾਂ ਤਾਂ ਇਹ ਸਾਡਾ ਬੇਸ ਸਾਡੇ ਕੋਲ ਚੁੱਕਿਆ ਨਹੀਂ ਜਾਣਾ ਸੀ। ਅਤੇ ਕਾਫੀ ਟਾਈਮ ਸੋਚਣ ਤੋਂ ਬਾਅਦ ਫਿਰ ਮੈਂ ਇਹ ਸੋਚਿਆ ਕਿ ਚਲੋ ਅਸੀਂ ਜਿਹੜੇ ਜਿਹਦੇ ਉੱਤੇ ਅਸੀਂ ਬੇਸ ਤਿਆਰ ਕਰਨਾ ਸੀ ਨੋਨ ਸਟਿਕ ਤਵੇ 'ਤੇ, ਉਹਦੇ ਉੱਤੇ ਹੀ ਅਸੀਂ ਟੋਪਿੰਗ ਕਰਾਂਗੇ ਬੇਸ ਲਗਾ ਕੇ। ਅਤੇ ਇੱਥੇ ਜਿਹੜਾ ਨੋਨ ਸਟਿਕ ਤਵਾ ਵਾ, ਇਹਨੂੰ ਹਲਕਾ ਜਿਹਾ ਗਰੀਸ ਕਰਤਾ ਵਾ, ਤਾਂ ਕਿ ਜਿਹੜਾ ਬੇਸ ਆ ਥੱਲੇ ਇੱਕਦਮ ਕ੍ਰਿਸਪੀ ਬਣੇ। ਅਤੇ ਹੁਣ ਮੈਂ ਇਹਨੂੰ ਬੇਸ ਨੂੰ ਇਹਦੇ ਉੱਪਰ ਹੀ ਸੈੱਟ ਲੱਗੀ ਹਾਂ ਕਰਨ, ਕਿਉਂਕਿ ਸਾਨੂੰ ਲਾਰਜ ਸਾਈਜ਼ ਦਾ ਪੀਜ਼ਾ ਚਾਹੀਦਾ ਵਾ ਅਤੇ ਜਿਹੜਾ ਇਹ ਤਵਾ ਵਾ ਕਾਫੀ ਸਾਈ ਇਹਦਾ ਸਾਈਜ਼ ਕਾਫੀ ਵੱਡਾ ਵਾ। ਇਹਨੂੰ ਚੰਗੀ ਤਰ੍ਹਾਂ ਅਸੀਂ ਸੈੱਟ ਕਰ ਲੈਂਦੇ ਹਾਂ। ਬੇਸ ਤੁਸੀਂ ਜਿੰਨਾ ਵੱਡਾ ਰੱਖੋਗੇ, ਯਾਨੀ ਜਿੰਨਾ ਫੈਲਾਓਗੇ, ਉਨਾ ਵਧੀਆ ਹੋਊਗਾ ਤੁਹਾਡੇ ਲਈ। ਅਤੇ ਜੇ ਬੇਸ ਤੁਹਾਡਾ ਮੋਟਾਈ 'ਚ ਰਹਿ ਗਿਆ ਤਾਂ ਫਿਰ ਅੰਦਰੋਂ ਚੰਗੀ ਤਰ੍ਹਾਂ ਕੁੱਕ ਨਹੀਂ ਹੋਏਗਾ। ਇੱਧਰ ਅਸੀਂ ਫੋਕ ਦੀ ਹੈਲਪ ਨਾਲ ਇੱਧਰ ਸਾਰੇ ਅਸੀਂ ਇਹਦੇ ਵਿੱਚ ਸ਼ੇਕ ਕਰ ਲਿਆ ਸਾਰੀ ਸਾਈਡ 'ਤੇ ਚੰਗੀ ਤਰ੍ਹਾਂ, ਤਾਂ ਕਿ ਇਹ ਕਿਸੇ ਵੀ ਬੰਨੋਂ ਫਲਫੀ ਨਾ ਹੋਵੇ ਅਤੇ ਕ੍ਰਿਸਪੀ ਬਣੇ ਅਤੇ ਚੰਗੀ ਤਰ੍ਹਾਂ ਕੁੱਕ ਹੋ ਜਾਏ ਅੰਦਰੋਂ। ਹੁਣ ਅਸੀਂ ਇਹਦੇ ਉੱਤੇ ਲਗਾਵਾਂਗੇ ਪੀਜ਼ਾ ਬੇਸ ਜਿਹੜੀ ਸੋਸ ਆ, ਜਿਹਨੂੰ ਅਸੀਂ ਪਾਸਤਾ ਸੋਸ ਵੀ ਕਹਿ ਦਿੰਦੇ ਆ, ਉਹ ਲਗਾਈ ਆ। ਇਹ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਇਹਦਾ ਫਲੇਵਰ ਕਿੰਨਾ ਕੁ ਜ਼ਿਆਦਾ ਪਸੰਦ ਕਰਦੇ ਹੋ, ਕਿੰਨੀ ਕੁ ਲਗਾਉਣੀ ਚਾਹੁੰਦੇ ਹੋ ਜਾਂ ਨਹੀਂ, ਉਨੀ ਕੁ ਐਡ ਕਰਾਂਗੇ ਅਸੀਂ। ਅਤੇ ਸਾਰੇ ਬੇਸ ਉੱਤੇ ਅਸੀਂ ਇੱਦਾਂ ਪੀਜ਼ਾ ਸੋਸ ਜਿਹੜੀ ਆ ਲਗਾ ਦਿੱਤੀ ਆ।
ਤੇ ਹੁਣ ਅਸੀਂ ਜਿੰਨੀਆਂ ਵੀ ਵੈਜੀਟੇਬਲ ਕੁੱਕ ਕੀਤੀਆਂ ਸੀ ਤੇ ਇਹਨਾਂ ਨੂੰ ਠੰਡੇ ਹੋਣ ਲਈ ਰੱਖਿਆ ਸੀ, ਉਹ ਸਾਰੀਆਂ ਐਡ ਕਰ ਦਿੰਦੇ ਹਾਂ ਇਹਦੇ ਉੱਪਰ। ਬੇਸ ਦੇ ਉੱਪਰ ਅਸੀਂ ਬਹੁਤ ਵਧੀਆ ਤਰੀਕੇ ਨਾਲ ਸਾਰੀ ਵੈਜੀਟੇਬਲ ਜਿਹੜੀਆਂ ਲਗਾਵਾਂਗੇ। ਦੇਖੋ ਜੀ, ਸਿੰਪਲ ਜਿਹੇ ਤਰੀਕੇ ਨਾਲ ਮੈਂ ਉੱਪਰ ਵੈਜੀਟੇਬਲ ਸਾਰੀਆਂ ਖਿਲਾਰ ਦਿੱਤੀਆਂ ਵਾ ਤੇ ਸਪੂਨ ਦੀ ਹੈਲਪ ਨਾਲ ਮੈਂ ਇਹਨਾਂ ਨੂੰ ਸਾਰਿਆਂ ਨੂੰ ਪ੍ਰੈਸ ਕਰਦੀ ਪਈ ਹਾਂ ਤਾਂ ਕਿ ਬੇਸ ਉੱਪਰ ਚੰਗੀ ਤਰ੍ਹਾਂ ਪ੍ਰੈਸ ਹੋ ਜਾਣ। ਚਲੋ ਜੀ, ਇਹਦੀ ਟੋਪਿੰਗ ਵੈਜੀਟੇਬਲ ਦੀ ਹੋ ਗਈ ਆ। ਹੁਣ ਇਸ ਤੋਂ ਬਾਅਦ ਅਸੀਂ ਜਿਹੜਾ ਪਨੀਰ ਅਸੀਂ ਕੋਟ ਕਰਕੇ ਰੱਖਿਆ ਹੋਇਆ ਸੀ, ਉਹਦੀ ਅਸੀਂ ਕਰਾਂਗੇ ਕੋਟਿੰਗ। ਪਨੀਰ ਵੀ ਅਸੀਂ ਸਾਰੇ ਲਗਾ ਦਿੰਨੇ ਆ। ਪਨੀਰ ਸਾਡਾ ਕਾਫੀ ਸੋਫਟ ਬਣਿਆ ਸੀ। ਤੇ ਜਦੋਂ ਸਾਡਾ ਪੀਜ਼ਾ ਬਿਲਕੁਲ ਤਿਆਰ ਹੋ ਗਿਆ ਸੀ ਤੇ ਪਨੀਰ ਦਾ ਫਲੇਵਰ ਬਹੁਤ ਹੀ ਵਧੀਆ ਆ ਰਿਹਾ ਸੀ ਇਹਦੇ ਵਿੱਚ, ਕਿਉਂਕਿ ਇਹਦੇ 'ਤੇ ਜਿਹੜੀ ਮਿਓਨੀਸ ਦੀ ਟੋਪਿੰਗ ਕੀਤੀ ਆ, ਉਹਦੇ ਨਾਲ ਇਹਦਾ ਫਲੇਵਰ ਵਿੱਚ ਕਾਫੀ ਜ਼ਿਆਦਾ ਫਲੇਵਰ ਜਿਹੜਾ ਸੀ ਵਧੀਆ ਆਇਆ ਇਹਦਾ। ਤੁਸੀਂ ਬਾਜ਼ਾਰ ਵਿੱਚ ਕਾਫੀ ਮਹਿੰਗਾ ਪੀਜ਼ਾ ਲੈਂਦੇ ਹੋ ਤੇ ਘਰ ਬਿਲਕੁਲ ਅਸੀਂ ਸਿੰਪਲ ਜਿਹੇ ਤਰੀਕੇ ਨਾਲ ਬਣਾਇਆ ਸੀ ਤੇ ਇਹਦੀ ਕੋਸਟ ਸਾਨੂੰ ਇੱਕ ਸੌ ਪੰਜਾਹ ਦੇ ਅਰਾਊਂਡ ਪਈ ਆ। ਜਿਹੜੇ ਅਸੀਂ ਚੀਜ਼ ਲਿਆਏ ਸਾਂ, ਚੀਜ਼ ਚੀਜ਼ ਅਸੀਂ ਵਰਤੀ ਸੀ ਕਿਊਬ ਵਾਲੀ, ਉਹ ਵੀ ਸਾਡੀ ਅੱਧੀ ਯੂਸ ਹੋਈ ਆ, ਜ਼ਿਆਦਾ ਨਹੀਂ ਅਸੀਂ ਕੀਤੀ। ਤੇ ਤੁਸੀਂ ਚਾਹੋ ਤੇ ਹੋਰ ਇਹਨੂੰ ਲੋਡ ਕਰ ਸਕਦੇ ਹੋ ਚੀਜ਼ ਨਾਲ, ਪਰ ਅਸੀਂ ਸਿੰਪਲ ਜਿਹਾ ਹੀ ਕੀਤਾ ਵਾ। ਤੇ ਫਿਰ ਵੀ ਸਾਡਾ ਪੀਜ਼ਾ ਬਹੁਤ ਹੀ ਜ਼ਿਆਦਾ ਚੀਜ਼ ਨਾਲ ਲੋਡਡ ਸੀ ਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਚਲੋ ਜੀ, ਪਨੀਰ ਦੀ ਟੋਪਿੰਗ ਇੱਧਰ ਅਸੀਂ ਕਰ ਲਈ ਹੋਈ ਆ ਤੇ ਥੋੜ੍ਹੀ ਜਿਹੀ ਜਿਹੜੀ ਤੰਦੂਰੀ ਮਿਓਨੀਸ ਉਹ ਵੀ ਲਗਾ ਦਿੰਦੇ ਆ ਤਾਂ ਕਿ ਪੀਜ਼ੇ 'ਚ ਜਿਹੜਾ ਪੀਜ਼ੇ ਦੇ ਬੇਸ 'ਚ ਫਲੇਵਰ ਵਧੀਆ ਆਵੇ। ਤੇ ਹੁਣ ਅਸੀਂ ਇਹਦੇ ਉੱਪਰ ਐਡ ਕਰਾਂਗੇ ਚਿਲੀ ਫਲੇਕਸ ਤੇ ਓਰੀਗੈਨੋ। ਦੋਨਾਂ ਚੀਜ਼ਾਂ ਨੂੰ ਅਸੀਂ ਉੱਪਰ ਲਗਾ ਦਿੰਦੇ ਆ, ਚਾਹੇ ਮਿਕਸ ਕਰਕੇ ਲਗਾ ਲਓ, ਚਾਹੇ ਵਨ ਬਾਏ ਵਨ ਲਗਾ ਲਓ, ਜਿੱਦਾਂ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ। ਤੇ ਸਾਡਾ ਜਿਹੜਾ ਪੀਜ਼ਾ ਬੇਸ ਤੇ ਇਹਦੀ ਟੋਪਿੰਗ ਤਿਆਰ ਆ। ਹੁਣ ਅਸੀਂ ਇਹਦੇ ਉੱਪਰ ਐਡ ਕਰਨ ਲੱਗੇ ਹਾਂ ਚੀਜ਼। ਇੱਥੇ ਅਸੀਂ ਚੀਜ਼ ਲੈ ਲਈ ਆ ਕਿਊਬ ਵਾਲੀ, ਸਲਾਈਸ ਵਾਲੀ ਨਹੀਂ ਲਈ, ਦੂਸਰੀ ਲਈ ਆ। ਇਹਨੂੰ ਇੱਕਦਮ ਲੋਡਿਡ ਕਰਾਂਗੇ, ਕਾਫੀ ਕੁਆਂਟਿਟੀ ਵਿੱਚ ਜਿਹੜੀ ਚੀਜ਼ ਆ ਅਸੀਂ ਇਹਦੇ ਉੱਤੇ ਲਗਾਵਾਂਗੇ।
ਇੱਧਰ ਜਿਹੜੀ ਸਾਡੀ ਚੀਜ਼ ਆ, ਉਹ ਵੀ ਪ੍ਰੋਪਰ ਲੱਗੀ ਹੋਈ ਆ। ਤੇ ਚਲੋ ਜੀ, ਹੁਣ ਗੈਸ ਦੇ ਉੱਪਰ ਅਸੀਂ ਗੈਸ ਨੂੰ ਕਰ ਦਿੰਦੇ ਹਾਂ ਔਨ, ਤੇ ਉੱਪਰ ਅਸੀਂ ਜਿਹੜਾ ਆਪਣਾ ਤਵਾ ਰੱਖ ਦਿੱਤਾ ਵਾ ਪੀਜ਼ੇ ਵਾਲਾ। ਤੇ ਇੱਧਰ ਸਾਡੀ ਤੁਹਾਨੂੰ ਪਤਾ ਲੱਗ ਗਿਆ ਵਾ, ਚੀਜ਼ ਥੋੜ੍ਹੀ ਥੋੜ੍ਹੀ ਮੈਲਟ ਹੋਣੀ ਸ਼ੁਰੂ ਹੋ ਗਈ ਆ। ਤੇ ਹੁਣ ਅਸੀਂ ਇਹਨੂੰ ਕਵਰ ਕਰਨ ਲੱਗੇ ਆ, ਪਰ ਇਹ ਲਿਡ ਸਾਡੀ ਛੋਟੀ ਪੈ ਗਈ ਆ। ਇਸ ਤੋਂ ਬਾਅਦ ਮੈਂ ਲਿਡ ਹਟਾ ਕੇ ਤੇ ਪਲੇਟ ਦਾ ਯੂਜ਼ ਕੀਤਾ ਸੀ, ਪਰ ਪਲੇਟ ਵੀ ਉੱਤੇ ਕੰਫਰਟੇਬਲ ਨਹੀਂ ਹੋਈ ਕਿਉਂਕਿ ਚੀਜ਼ ਉਹਦੇ ਨਾਲ ਚਿਪਕਣਾ ਸ਼ੁਰੂ ਹੋ ਗਿਆ ਸੀ। ਤੇ ਲਾਸਟ ਤੇ ਮੈਂ ਇਹਦੇ ਉੱਪਰ ਜਿਹੜੀ ਥਾਲੀ ਸੀ, ਉਹ ਐਡ ਕਰ ਦਿੱਤੀ ਆ। ਆ ਦੇਖੋ ਜੀ, ਸਾਡਾ ਚੀਜ਼ ਬਿਲਕੁਲ ਮੈਲਟ ਹੋਣਾ ਸ਼ੁਰੂ ਹੋ ਗਿਆ ਆ ਵਾ। ਜਿਹੜਾ ਸਾਡੀ ਥਾਲੀ ਦਾ ਸਾਈਜ਼ ਸੀ, ਇਕੁਅਲ ਸੀ, ਇਸ ਕਰਕੇ ਮੈਂ ਉੱਤੇ ਥਾਲੀ ਲਗਾ ਦਿੱਤੀ ਆ। ਤੇ ਸਾਡਾ ਪੀਜ਼ਾ ਇੱਕਦਮ ਤਿਆਰ ਆ, ਤੇ ਗੈਸ ਨੂੰ ਕਰ ਦਿੱਤਾ ਸੀ ਆਫ। ਤੇ ਹੁਣ ਅਸੀਂ ਇਹਨੂੰ ਪੰਜ ਮਿੰਟ ਲਈ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਤੇ ਥੱਲਿਓਂ ਜਿਹੜਾ ਬੇਸ ਸੀ, ਇੱਕਦਮ ਕ੍ਰਿਸਪੀ ਬਣਿਆ ਵਾ। ਤੁਸੀਂ ਵੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ ਪੀਜ਼ਾ। ਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਹੈ ਪੀਜ਼ੇ ਦੀ, ਤੇ ਇਹਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆ ਦੇਖੋ ਜੀ, ਇੱਧਰ ਅਸੀਂ ਸਲਾਈਸ ਵੀ ਕਰ ਲਿਆ, ਇੱਕਦਮ ਚੀਜ਼ੀ ਸਲਾਈਸ ਆ। ਤੇ ਇਹਦੇ ਉੱਪਰ ਤੁਸੀਂ ਦੁਬਾਰਾ ਤੋਂ ਓਰੀਗੈਨੋ ਜਾਂ ਚਿਲੀ ਫਲੇਕਸ ਲਗਾਉਣਾ ਚਾਹੁੰਦੇ ਹੋ, ਲਗਾ ਸਕਦੇ ਹੋ। ਤੇ ਟਮਾਟੋ ਕੈਚਅਪ ਨਾਲ ਅਸੀਂ ਇਹਨੂੰ ਸਰਵ ਕਰਾਂਗੇ। ਤੇ ਤੁਸੀਂ ਵੀ ਇੱਕ ਵਾਰੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਆਸਾਨੀ ਨਾਲ, ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂ ਬਣਾਇਆ ਵਾ ਸੀ। ਤੁਸੀਂ ਵੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।